ਪਟਿਆਲਾ ਦੇ ਮਸ਼ਹੂਰ ਕਾਲੀ ਮਾਤਾ ਮੰਦਿਰ ਦੇ ਵਿੱਚ ਅਸ਼ਟਮੀ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸਖਤ ਪ੍ਰਬੰਧ ਕੀਤੇ ਜਾ ਰਹੇ ਨੇ, ਜਿਸ ਦਾ ਪਟਿਆਲਾ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਵਿਸ਼ੇਸ਼ ਤੌਰ ਤੇ ਜਾਇਜ਼ਾ ਲਿਆ। ਕਾਲੀ ਮਾਤਾ ਮੰਦਿਰ ਦੀ ਸੁਰੱਖਿਆ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਦੱਸਿਆ ਕਿ ਨਵਰਾਤਰਿਆਂ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ, ਉੱਥੇ ਹੀ ਅੱਜ ਮੈਂ ਵਿਸ਼ੇਸ਼ ਤੌਰ ਤੇ ਕਾਲੀ ਮਾਤਾ ਮੰਦਿਰ ਦੀ ਸੁਰੱਖਿਆ ਦਾ ਜਾਇਜ਼ਾ ਲਿਆ।
ਕੁਐਸਚਨ ਸੀ ਮੇਰਾ ਸਰ।
ਸਾਡੇ ਪਟਿਆਲਾ ਰੇਂਜ ਦੇ ਵਿੱਚ ਟੋਟਲ ਅਠਾਰਾਂ ਨਾਕੇ ਨੇ, ਇੰਟਰਸਟੇਟ ਨਾਕੇ ਚੌਦਾਂ ਪਟਿਆਲੇ ਜ਼ਿਲ੍ਹੇ 'ਚ ਨੇ, ਚਾਰ ਸੰਗਰੂਰ ਜ਼ਿਲ੍ਹੇ 'ਚ ਨੇ। ਆ ਪਿੱਛੇ ਜੇ ਅਸੀਂ ਆਪਰੇਸ਼ਨ ਛੇ ਚਲਾਇਆ ਸੀ special D G P law and order ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ, ਤੇ ਉਹਦੇ 'ਚ ਸਾਡੇ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਖਾਸੀ ਰਿਕਵਰੀ ਹੋਈ ਹੈ।
ਜੀ ਸਰ।
ਤੇ ਉਹ ਆਲਰੇਡੀ ਪਹਿਲਾਂ ਐਸਐਸਪੀ ਸਾਹਿਬ ਨੇ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੱਸਿਆ ਹੈ। ਅਸੀਂ ਟਾਈਮ ਟੂ ਟਾਈਮ ਜਿਹੜੇ ਆਪਣੇ ਅਫਸਰ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ। ਕਿਤੇ ਐਸਐਸਪੀ ਸਾਹਿਬ ਚੈੱਕ ਕਰਦੇ ਆ, ਮੇਰੇ ਵੱਲੋਂ ਵੀ ਚੈੱਕ ਕੀਤੇ ਗਏ ਨੇ, ਅਦਰਵਾਈਜ਼ ਅਸੀਂ ਐਸਪੀ ਜਾਂ ਡੀਐਸਪੀ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ। ਔਰ ਅਸੀਂ ਸਾਰੇ ਹੀ ਨਾਕੇ ਜਿਹੜੇ ਸਾਡੇ ਇੰਟਰਸਟੇਟ ਨਾਕੇ ਨੇ ਅਠਾਰਾਂ, ਉਹਨਾਂ ਤੇ ਪ੍ਰੋਪਰ ਬੈਰੀਕੇਡ ਰੱਖ ਕੇ ਸਾਰੇ ਜਿਹੜੇ ਅਰੇਂਜਮੈਂਟ ਕੀਤੇ ਹੋਏ ਨੇ। ਇਸ ਤੋਂ ਸਿਵਾਏ ਜਿਹੜੇ ਅਸੀਂ ਮੋਬਾਈਲ ਨਾਕੇ ਵੀ ਹਰਿਆਣਾ ਬਾਰਡਰ ਦੇ ਨਾਲ ਲਾਏ ਨੇ, ਉਹਨਾਂ ਰਾਹੀਂ ਵੀ ਅਸੀਂ ਪ੍ਰੋਪਰ ਚੈਕਿੰਗ ਕਰਾਉਣੇ ਆ। ਜਿਹੜੇ ਐਸਕੇਪ ਰੂਟਸ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਪਰਮਾਨੈਂਟ ਨਾਕਿਆਂ ਦੇ ਵਿੱਚ ਨਹੀਂ ਕਵਰ ਕਰ ਸਕਦੇ, ਬਟ ਉਹ ਅਸੀਂ ਮੋਬਾਈਲ ਨਾਕਿਆਂ ਰਾਹੀਂ ਅਸੀਂ ਉਹਨਾਂ ਨੂੰ ਕਵਰ ਕਰ ਰਹੇ ਹਾਂ।
ਐਸਾ ਲਗਾਤਾਰ ਸਰਚ ਆਪਰੇਸ਼ਨ ਕੀਤੇ ਜਾ ਰਹੇ, ਮਾਹੌਲ ਵੀ ਸ਼ਹਿਰ ਦਾ ਬਹੁਤ ਸ਼ਾਂਤ ਦਿਖਾਈ ਦੇ ਰਿਹਾ। ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ, ਕਿਉਂਕਿ ਇਲੈਕਸ਼ਨ ਵੀ ਅੱਗੇ ਨੇੜੇ ਨੇ ਤੇ ਕੁਝ ਹਲੇ ਸ਼ਹਿਰ ਦੀ ਭੀੜ ਭਾੜ ਦਾ ਮਾਹੌਲ ਵੀ ਹੈ।
ਸ਼ਰਾਰਤੀ ਅਨਸਰਾਂ ਲਈ ਕੋਈ ਥਾਂ ਨਹੀਂ ਹੈ। ਉਹਨਾਂ ਨੂੰ ਸਖਤ ਤਾੜਨਾ ਹੈ ਵੀ ਜਿਹੜਾ ਕਿਸੇ ਪਾਸੇ ਕੋਈ ਗਲਤ ਹਰਕਤ ਕਰੇਗਾ, ਉਹਦੇ ਤੇ ਪ੍ਰੋਪਰ ਐਕਸ਼ਨ ਹੋਵੇਗਾ।
Thank you sir.
Thank you.